ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਬਣਾਵਾਂਗੇ ਆਪਾਂ ਰੋਹ ਦੀ ਖੀਰ, ਤੇ ਰੋਹ ਦੀ ਖੀਰ ਜਿਹੜੀ ਹੈ ਸਪੈਸ਼ਲ ਲੋਹੜੀ ਤੇ ਹੀ ਬਣਦੀ ਹੈ। ਲੋਹੜੀ ਵਾਲੇ ਦਿਨ ਆਪਾਂ ਇਹਨੂੰ ਬਣਾਵਾਂਗੇ। ਸਿਆਣੇ ਬੋਲਦੇ ਹੁੰਦੇ ਆ, ਪੋਹ ਰਿੱਧੀ ਮਾਘ ਖਾਧੀ। ਤੇ ਇਹ ਆਪਾਂ ਖੀਰ ਨੂੰ ਹੁਣ ਬਣਾ ਕੇ ਤਿਆਰ ਕਰਾਂਗੇ। ਤੇ ਇੱਥੇ ਆਪਾਂ ਅੱਧਾ ਕੱਪ ਚੌਲ ਲੈ ਲਏ ਸੀ ਤੇ ਚੌਲਾਂ ਨੂੰ ਆਪਾਂ ਭਿਓ ਲਿਆ ਸੀ। ਸਭ ਤੋਂ ਪਹਿਲਾਂ ਆਪਾਂ ਪਤੀਲੇ ਦੇ ਵਿੱਚ ਰੋਹ ਨੂੰ ਪੁਣ ਲਵਾਂਗੇ। ਰੋਹ ਨੂੰ ਪੁਣਨਾ ਬਹੁਤ ਜ਼ਿਆਦਾ ਜ਼ਰੂਰੀ ਆ। ਜਿਹੜੇ ਗੰਨੇ ਦਾ ਰਸ ਹੁੰਦਾ, ਇਹਦੇ ਵਿੱਚ ਗੰਨੇ ਦੇ ਨਿੱਕੇ ਨਿੱਕੇ ਛਿਲਕੇ ਜਿਹੇ ਹੁੰਦੇ ਆ, ਤੇ ਇਹ ਜ਼ਰੂਰ ਹਮੇਸ਼ਾ ਪੁਣ ਕੇ ਪਾਉਣੀ ਚਾਹੀਦੀ ਆ। ਤੇ ਨਾਲੇ ਗੰਨੇ ਦੀ ਇਹਦੇ ਵਿੱਚ ਮੈਲ ਵੀ ਹੁੰਦੀ ਆ। ਤੇ ਹੁਣ ਆਪਾਂ ਇੰਡਕਸ਼ਨ ਨੂੰ ਔਨ ਕਰਾਂਗੇ। ਖੀਰ ਦੇ ਉੱਪਰ ਜਿਹੜੀ ਇਹ ਰੋਹ ਦੇ ਉੱਪਰ ਮੈਲ ਆ ਗਈ ਸੀ, ਤੇ ਮੈਲ ਨੂੰ ਆਪਾਂ ਪੌਣੀ ਦੇ ਨਾਲ ਇਸ ਤਰ੍ਹਾਂ ਲਾਹ ਦੇਵਾਂਗੇ। ਇਹਦੇ ਵਿੱਚ ਜਿਹੜੀ ਮੈਲ ਹੈ ਉਹਨੂੰ ਵੀ ਲਾਹੁਣਾ ਬਹੁਤ ਜ਼ਰੂਰੀ ਹੈ। ਤੇ ਇਸ ਤਰ੍ਹਾਂ ਹੀ ਆਪਾਂ ਸਾਰੀ ਇਹਦੀ ਰੋਹ ਵਾਲੀ ਤੋਂ ਮੈਲ ਲਾਹ ਦੇਵਾਂਗੇ। ਸਾਰੀ ਆਪਾਂ ਚੰਗੀ ਤਰ੍ਹਾਂ ਇਹਦੇ ਵਿੱਚ ਜਿਹੜੀ ਉੱਪਰਲੀ ਝੱਗ ਹੁੰਦੀ ਆ, ਉਹਨੂੰ ਚੰਗੀ ਤਰ੍ਹਾਂ ਲਾਹਾਂਗੇ। ਰੋਹ ਨੂੰ ਉਬਾਲਾ ਆ ਗਿਆ ਤੇ ਹੁਣ ਆਪਾਂ ਇੱਕ ਵਾਰੀ ਫੇਰ ਇਹਦੇ ਉੱਪਰੋਂ ਮੈਲ ਲਾਹ ਦੇਵਾਂਗੇ। ਇੱਕ ਵਾਰੀ ਫੇਰ ਆਪਾਂ ਉਹ ਪੌਣੀ ਦੇ ਨਾਲ ਮੈਲ ਲਾਹ ਦੇਵਾਂਗੇ। ਜਿੰਨੀ ਵਾਰੀ ਇਹਦੇ ਉੱਪਰ ਝੱਗ ਆਏਗੀ, ਆਪਾਂ ਓਨੀ ਵਾਰੀ ਲਾਹੀ ਜਾਵਾਂਗੇ ਤੇ ਜਿਹੜਾ ਰੋਹ ਦਾ ਜੂਸ ਹੋਏਗਾ, ਉਹ ਚੰਗੀ ਤਰ੍ਹਾਂ ਸਾਫ਼ ਹੋ ਜਾਏਗਾ। ਇੱਕ ਵਾਰੀ ਫੇਰ ਆਪਾਂ ਚਾਹ ਪੌਣੀ ਨਾਲ ਇਹਦੇ ਉੱਪਰੋਂ ਦੀ ਝੱਗ ਲਾਹ ਦੇਵਾਂਗੇ। ਇਹਦੇ ਵਿੱਚ ਜੇ ਆਪਾਂ ਕੱਲੀ ਰੋਹ ਦੀ ਖੀਰ ਬਣਾਵਾਂਗੇ, ਇਹਦੇ ਵਿੱਚ ਥੋੜ੍ਹਾ ਜਿਹਾ ਦੁੱਧ ਪਾ ਕੇ ਉਹਦੇ ਨਾਲ ਵੀ ਆਪਾਂ ਮੈਲ ਲਾਹ ਸਕਦੇ। ਤੇ ਮੈਂ ਤਿੰਨ ਚਾਰ ਵਾਰੀ ਇਸੇ ਤਰ੍ਹਾਂ ਹੀ ਇਹਦੇ ਉੱਪਰੋਂ ਮੈਲ ਲਾਹਤੀ ਤੇ ਵੇਖੋ ਰੋਹ ਸਾਫ਼ ਹੋ ਗਈ ਆ। ਤੇ ਹੁਣ ਆਪਾਂ ਇਹਦੇ ਵਿੱਚ ਚੌਲ ਧੋ ਕੇ ਰੱਖੇ ਸੀ, ਉਹਨਾਂ ਨੂੰ ਪਾ ਦੇਵਾਂਗੇ।
ਕੜਛੀ ਨਾਲ ਆਪਾਂ ਹੁਣ ਚੌਲਾਂ ਨੂੰ ਹਿਲਾ ਦੇਵਾਂਗੇ। ਤੇ ਹੁਣ ਉੱਪਰ ਇਹਦੇ ਬਿਲਕੁਲ ਨਹੀਂ ਝੱਗ ਹੈਗੀ ਵੀ। ਇਹਨੂੰ ਆਪਾਂ ਚੈੱਕ ਕਰ ਲਵਾਂਗੇ। ਖੀਰ ਅੱਗੇ ਨਾਲੋਂ ਕਾਫੀ ਰਿੱਝ ਗਈ ਆ ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਰਿੱਝਣ ਦੇਵਾਂਗੇ, ਜਿਹੜੀ ਐਂ ਘੁਲ ਕੇ ਖੀਰ ਪੱਕੇ। ਤੇ ਆਹ ਦੇਖੋ, ਚੌਲ ਫੁੱਲ ਗਏ ਤੇ ਅੱਗੇ ਨਾਲੋਂ ਕਾਫੀ ਜ਼ਿਆਦਾ ਹੀ ਇਹ ਰਿੱਝ ਰਿੱਝ ਕੇ ਥੋੜ੍ਹਾ ਕੜ੍ਹ ਗਈ ਹੈ। ਹੁਣ ਆਪਾਂ ਇਹਨੂੰ ਢੱਕ ਕੇ ਪਕਾਵਾਂਗੇ। ਅੱਧੀ ਆਪਾਂ ਪਲੇਟ ਦੇ ਦਿੱਤੀ, ਅੱਧੀ ਆਪਾਂ ਨੰਗਾ ਰਹਿਣ ਤਾ ਸੀ ਵੀ ਉਬਲੇ ਵੀ ਨਾ। ਤੇ ਹੁਣ ਇਹਨੂੰ ਆਪਾਂ 10 ਮਿੰਟਾਂ ਬਾਅਦ ਫੇਰ ਚੈੱਕ ਕਰਦੇ ਹਾਂ। ਇਹਨੂੰ ਆਪਾਂ ਚੈੱਕ ਕਰ ਲਵਾਂਗੇ। ਖੀਰ ਅੱਗੇ ਨਾਲੋਂ ਕਾਫੀ ਜ਼ਿਆਦਾ ਗਾੜ੍ਹੀ ਹੋ ਗਈ ਹੈ ਤੇ ਖੀਰ ਨੂੰ ਆਪਾਂ ਹੁਣ ਲੋ ਫਲੇਮ ਤੇ ਪਕਾਉਣ ਡਏ ਹਾਂ। ਅੱਗੇ ਨਾਲੋਂ ਕਾਫੀ ਜ਼ਿਆਦਾ ਸੰਘਣੀ ਹੋ ਗਈ ਖੀਰ ਤੇ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਖੀਰ ਹੈ, ਨਾ ਬਿਲਕੁਲ ਮੈਲ ਨਹੀਂ ਹੈਗੀ ਦੁੱਧ ਰੋਹ ਦੇ ਉੱਪਰ, ਚੌਲਾਂ ਦੇ ਉੱਪਰ ਵੀ। ਖੀਰ ਨੂੰ ਆਪਾਂ ਚੈੱਕ ਕਰ ਲਵਾਂਗੇ ਤੇ ਖੀਰ ਬਣ ਕੇ ਰੈਡੀ ਆ। ਤੁਸੀਂ ਦੇਖ ਸਕਦੇ ਖੀਰ ਕਿੰਨੀ ਵਧੀਆ ਬਣੀ ਹੈ। ਖੀਰ ਨੂੰ ਆਪਾਂ ਡੂੰਘੇ ਵਿੱਚ ਪਾ ਦੇਵਾਂਗੇ। ਖੀਰ ਤੁਸੀਂ ਦੇਖ ਸਕਦੇ ਕਿੰਨੀ ਵਧੀਆ ਖੀਰ ਬਣ ਕੇ ਰੈਡੀ ਹੋਈ ਆ। ਇਹ ਕੱਲੀ ਰੋਹ ਦੀ ਖੀਰ ਆ, ਨਾ ਇਹਦੇ ਵਿੱਚ ਆਪਾਂ ਦੁੱਧ ਦੀ ਮਿਲਾਵਟ ਕੀਤੀ, ਦੁੱਧ ਬਿਲਕੁਲ ਨਹੀਂ ਆਪਾਂ ਪਾਇਆ ਤੇ ਬਹੁਤ ਵਧੀਆ ਖੀਰ ਦਾ ਕਲਰ ਤੁਸੀਂ ਦੇਖ ਸਕਦੇ ਜੋ। ਜੇ ਤੁਹਾਨੂੰ ਲੋਹੜੀ ਦੇ ਤਿਉਹਾਰ ਦੀ ਰੋਹ ਦੀ ਖੀਰ ਪਸੰਦ ਆਈ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਜੀ। ਵੀਡੀਓ ਵੇਖਣ ਦਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ।